ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਵੀਰੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਕਿਸਾਨ ਵੀਰੋ, ਇੱਕ ਤੁਹਾਨੂੰ ਪਤਾ ਕਾਫੀ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਪਰ ਵੀ, ਦੁਕਾਨਾਂ ਦੇ ਉੱਪਰ ਵੀ ਇੱਕ ਚਰਚੇ ਚੱਲ ਰਹੇ ਨੇ ਬਹੁਤ ਜ਼ਿਆਦਾ ਵੀ ਜਿਹੜੇ Pussa ਚੁਤਾਲੀ ਹੋ ਗਈ ਤੇ ਪੀਲੀ ਊਸਾ ਲਾ ਲਓ ਤੁਸੀਂ, ਡੋਗਰ ਪੂਸਾ ਤੇ ਆਪਣੀਆਂ ਬਾਸਮਤੀ ਕਿਸਮਾਂ ਖਾਸ ਕਰਕੇ, ਵੀ ਇਹਨਾਂ ਦੇ ਪੱਤੇ ਉੱਤੋਂ ਲਾਲ ਜਿਹੇ ਹੋਈ ਜਾਂਦੇ ਨੇ। ਲਾਲ ਪੱਤਿਆਂ ਦਾ ਵੀਰੇ ਕਾਰਨ ਬਲਾਈਟ ਵੀ ਹੋ ਸਕਦੀ ਹੈ, B L B ਵੀ, ਤੇ ਉਹਦਾ ਕਾਰਨ ਵੀਰੇ ਪੁਰਾ ਹਵਾ ਵਗਣਾ, ਪੁਰੇ ਦੀ ਪੌਣ ਵਗ ਰਹੀ ਹੈ ਜਿਹੜੀ, ਤੇ ਇੱਕ ਹੁਮਸ ਵੀ ਹੋ ਸਕਦੀ ਆ। ਤੇ ਉਹ ਵੀਰੇ ਸਮੱਸਿਆ ਦਾ ਦੇਖੋ ਕੁਦਰਤ ਤੋਂ ਉੱਪਰ ਕੋਈ ਨਹੀਂ, ਉਹ ਸਮੱਸਿਆ ਦਾ ਹੱਲ ਕੁਦਰਤ ਨਾਲ ਵੀ ਹੁਣ ਹੋ ਸਕਦਾ। ਤੇ ਕਿਉਂਕਿ ਵੀਰੇ ਹੁਣ ਜਿਹੜੀ ਉਹ ਸਮੱਸਿਆ ਉਹਨੂੰ ਸਭ ਤੋਂ ਵੱਧ ਕੰਟਰੋਲ ਆ ਜਿਹੜੀ ਪਛਵਾ ਦੀ ਹਵਾ ਕਰਦੀ ਆ, ਪਿੱਛੋਂ ਵਗਦੀ ਆ। ਉਦੋਂ ਜੇ ਆਪਾਂ ਸਪਰੇਅ ਵੀ ਕਰ ਦਾਂਗੇ, ਪੁਰੇ ਦੀ ਹਵਾ ਚੱਲੂਗੀ, ਹਿਊਮਿਡਿਟੀ ਹੋਈ ਜਾਊਗੀ, ਉਹਦੇ ਨਾਲ ਵੀ ਵੀਰੇ ਉਹਦਾ ਜਿਹੜਾ ਹੱਲ ਆ ਨਹੀਂ ਹੋਣਾ ਉਹਨਾਂ। ਪਰ ਜਦੋਂ ਪਸਵਾ ਚੱਲ ਪੈਂਦੀ ਆ, ਖੁੱਲ੍ਹ ਜਾਂਦੀ ਆ ਪਸਵਾ, ਤਾਂ ਉਹਦਾ ਹੱਲ ਆ ਵੀਰੇ ਜਿਹੜਾ ਆਟੋਮੈਟਿਕ ਹੋਣ ਲੱਗ ਜਾਂਦਾ ਗਾ, ਉਹਨੇ ਉੱਥੇ ਹੀ ਰੁਕ ਜਾਣਾ। ਜੇ B L B ਵੀ ਹੋਈ ਵੀਰੇ, ਜਦੋਂ ਹੁਣ ਪਸਵਾ ਦੇਖੋ ਤਿੰਨ ਚਾਰ ਦਿਨ ਦੀ ਬਹੁਤ ਖੁੱਲ੍ਹੀ ਚੱਲ ਰਹੀ ਆ, B L B ਉੱਥੇ ਕੰਟਰੋਲ ਮਾਰ ਦੇਣਾ ਉਹਨੇ। ਤੇ ਕੰਟਰੋਲ ਵੀ ਉਦੋਂ ਸਪਰੇਅ ਵਗੈਰਾ ਵੀ ਵੀਰੇ ਆਪਾਂ ਨੂੰ ਕਰਨੀ ਪੈਣੀ ਆ, ਜਣੀ ਇਹਦੇ ਨਾਲ ਅੱਗੇ ਨਹੀਂ ਵਧੂਗੀ ਪਸਵਾ ਨਾਲ। ਸੁੰਡੀ ਦਾ ਕੰਟਰੋਲ ਹੋ ਜਾਣਾ, ਤੇਲੇ ਦਾ ਕੰਟਰੋਲ ਵਧ ਜਾਣਾ, ਖੁਸ਼ਕ ਹੋ ਜਾਣਾ ਮੌਸਮ। ਤੇ ਬਾਕੀ ਵੀਰੇ ਜਿਹੜੇ ਆਪਣੇ ਡੋਡੀ ਰੋਗ ਆ ਉਹਦਾ ਵੀ ਕੰਟਰੋਲ ਹੋ ਜਾਣਾ ਇਹਦੇ ਨਾਲ, ਕਿਉਂਕਿ ਖੁਸ਼ਕ ਰਹਿਣਾ ਮੌਸਮ ਤੇ ਤੇਲਾ ਆਪਦੇ ਆਪ ਕੰਟਰੋਲ ਹੋਣ ਲੱਗ ਜਾਣਾ ਤੇ ਆਪਣਾ ਡੋਡੀ ਰੋਗ ਵੀ। ਉਹ ਵੀਰੇ ਜਿਹੜੀਆਂ ਚੀਜ਼ਾਂ ਦੀਆਂ ਦੇਖੋ ਆਪਾਂ ਤੁਹਾਨੂੰ ਉਦੋਂ ਵੀ ਦੱਸਿਆ ਸੀਗਾ, ਦੋ ਤਿੰਨ ਜਿਹੜੇ ਉਹਦੇ ਹੱਲ ਨੇਗੇ। ਕਾਪਰ ਕਰ ਸਕਦੇ ਹੋ ਤੁਸੀਂ ਲਿਆ ਕੇ, ਤੇ ਬਾਕੀ ਸਟ੍ਰੈਪਟੋ ਦੀਆਂ ਪੁੜੀਆਂ ਆਉਂਦੀਆਂ ਨੇ ਜਿਹੜੀਆਂ, ਉਹ ਪਾ ਲਓ ਨਾਲ ਸਪਰੇਅ ਦੇ, ਉਹਦੇ ਨਾਲ ਤੁਹਾਡਾ ਉਹ ਹੱਲ ਹੋ ਜਾਣਾ। ਜਾਂ ਇੱਕ ਸੌ ਸੱਠ ਗ੍ਰਾਮ ਵੀਰੇ ਨਟੀਵੋ ਪਾ ਲਓ, ਉਹਦੇ ਨਾਲ ਉਹਦਾ ਹੱਲ ਹੋ ਜਾਣਾ B L B ਦਾ। ਪਰ ਸਭ ਤੋਂ ਵੱਡਾ ਹੱਲ ਆ ਵੀਰੇ ਉਹਦਾ ਪਛਵਾ ਹਵਾ। ਜਦੋਂ ਪੱਛੋਂ ਚੱਲ ਪੈਣੀ ਹੈ ਤਾਂ ਆਪਦੇ ਆਪ ਬਿਮਾਰੀਆਂ ਦਾ ਕੰਟਰੋਲ ਹੋਣ ਲੱਗ ਜਾਂਦਾ। ਇਸ ਸਾਲ ਵੀਰੇ ਬਿਮਾਰੀਆਂ ਤਾਂ ਹੀ ਲੱਗ ਰਹੀਆਂ ਸੀਗੀਆਂ, ਕਿਉਂਕਿ ਪਹਿਲਾਂ ਮੱਕੀ ਦੇ ਵਿੱਚ ਵੀ ਇਹ ਪ੍ਰੋਬਲਮ ਤਾਂ ਜ਼ਿਆਦਾ ਆਈ ਹੈਗੀ ਸੁੰਡੀ ਵਗੈਰਾ ਦੀ ਇਸ ਸਾਲ, ਚਾਹੇ ਮੀਂਹ ਬਥੇਰੇ ਪਏ ਨੇ, ਉਹ ਪ੍ਰੋਬਲਮ ਤਾਂ ਆਈ ਆ ਵੀਰੇ ਕਿਉਂਕਿ ਇਸ ਸਾਲ ਪੁਰਾ ਹੀ ਚੱਲਿਆ, ਪੱਛੋਂ ਹਵਾ ਨਹੀਂ ਚੱਲੀ।
ਕੀ ਆ ਇੱਕ ਦੋ ਦਿਨ ਵੀਰੇ ਆ ਪਿਛਲੇ ਪੰਜ ਮਹੀਨਿਆਂ 'ਚ ਹਵਾ ਚੱਲ ਗਈ ਹੋਣੀ, ਮਤਲਬ ਕਿ ਪਸਵਾ ਮੁੜ ਕੇ ਨਹੀਂ ਚੱਲੀ। ਪਸਵਾ ਹਵਾ ਵੀਰੇ ਫਸਲਾਂ ਵਾਸਤੇ ਬਹੁਤ ਜ਼ਰੂਰੀ ਆ। ਇਹਦੇ ਨਾਲ ਮੋਇਸਚਰ ਮੇਨਟੇਨ ਹੋ ਜਾਂਦਾ ਝੋਨੇ ਵਗੈਰਾ ਦਾ, ਤੇ ਡੋਡੀ ਰੋਗ ਵਗੈਰਾ ਦੇ ਨਾਲ ਬਹੁਤ ਹੱਦ ਤੱਕ ਆ ਜਿਹੜਾ ਚਾਂਸ ਘੱਟ ਜਾਂਦੇ ਨੇ। ਤੇ ਬਾਕੀ ਵੀਰੇ ਜਿੱਦੇ ਹੁਣ ਜਿਵੇਂ ਹੁਣ ਤੁਹਾਨੂੰ ਪਤਾ ਹੀ ਆ ਵੀ ਡੋਡੀ ਰੋਗ ਦੀ ਸਪਰੇਅ ਆ, ਜਿਵੇਂ ਹੁਣ ਆਪਣਾ ਝੋਨਾ ਗਾ, ਇਹਨੇ ਸਾਰਾ ਲੈ ਰਿਹਾ ਹੈਗਾ, ਕਿਤੇ ਕਿਤੇ ਕੋਈ ਮੁੰਜਰ ਕੱਢੀ ਆਪਾਂ ਤੇ ਵੀਰੇ ਸਪਰੇਅ ਦੇਤੀ ਡੋਡੀ ਰੋਗ ਦੀ ਵੀ ਦੂਸਰੀ ਵੀ, ਬਸ ਹੁਣ ਇਹ 'ਚ ਵੜਨਾ ਨਹੀਂ ਆਪਾਂ ਨੇ, ਚੈਸ ਕਰਤੀ ਨਾਲ ਚੈਸ ਦਾ ਟੈਕਨੀਕਲ। ਤੇ ਆਹ ਝੋਨੇ ਤੇ ਵੀਰੇ ਆਪਾਂ ਨਿਸਰਨ ਤੋਂ ਪਹਿਲਾਂ ਗਲੀਲੀਓ ਵੇ ਕਰੀ ਹੋਈ ਹੈਗੀ, ਤੇ ਇਹਦਾ ਵੀ ਪਤਾ ਲੱਗ ਜੂ, ਇਹਦਾ ਵੀ ਪਤਾ ਲੱਗ ਜੂ। ਤੇ ਜਿਹੜਾ ਉਹ ਦੂਸਰਾ ਝੋਨਾ ਵੀਰੇ ਆਪਣਾ ਸਾਹਮਣੇ ਖੜਾ, ਉਹ ਐਦੂ ਥੋੜਾ ਲੇਟ ਆ ਉਹ ਹਫ਼ਤਾ ਤੱਕ। ਉਹਦੇ 'ਚ ਵੀਰੇ ਨਸਾਰੇ ਤੋਂ ਬਾਅਦ ਆਪਾਂ ਨੇ ਇੱਕ ਦਵਾਈ ਆਪਾਂ ਨੂੰ ਹਲੀਨਾ ਵਾਲਿਆਂ ਨੇ ਰਿਕਮੈਂਡ ਕਰੀ ਸੀਗੀ, ਉਹ ਕਰੀ ਆ। ਤੇ ਮੰਨ ਕੇ ਚਲੋ ਉਹਨਾਂ ਨੂੰ ਮੈਂ ਆਪਾਂ ਨੇ ਪੁੱਛਿਆ ਸੀਗਾ ਵੀਰੇ ਵੀ ਨਸਾਰੇ ਤੋਂ ਬਾਅਦ ਹੱਲ ਕਰ ਦੂ, ਕਹਿੰਦੇ ਵੀ ਹਾਂ ਹੱਲ ਹੈਗਾ। ਬਾਕੀ ਵੀਰੇ ਆਪਾਂ ਨੂੰ ਤਾਂ ਨਹੀਂ ਲੱਗਦਾ ਵੀ ਹੱਲ ਹੈਗਾ ਨਸਾਰੇ ਤੋਂ ਬਾਅਦ, ਕਿਉਂਕਿ ਆਪਣੇ ਹਿਸਾਬ ਨਾਲ ਤਾਂ ਇਹਨਾਂ ਨਸਾਰੇ ਤੋਂ ਪਹਿਲਾਂ ਹੱਲ ਆ, ਪਰ ਆਪਾਂ ਦੇਖਾਂਗੇ ਵੀਰੇ ਵੀ ਕੁਛ ਪਰਸੈਂਟ ਤੱਕ ਉਹ ਹੱਲ ਕਰਦੀ ਆ ਦਵਾਈ, ਤੇ ਉਹਦੀ ਮਿਕਸਿੰਗ ਵੀ ਹੋ ਜਾਂਦੀ ਹੈ ਵੀਰੇ ਆਮ ਸਪਰੇਅ ਦੇ ਵਿੱਚ। ਤੇ ਉਮੀਦ ਆ ਕਿਸਾਨ ਵੀਰੋ ਜਿਹੜੀ ਇਹ ਤੁਹਾਡੇ ਲਈ ਖੁਸ਼ਖਬਰੀ ਹੈ, ਹੁਣ ਪਸਵਾ ਹਵਾ ਮੁੜੀ ਹੈ, ਪੱਛੋਂ ਦਾ ਸਿਸਟਮ ਚੱਲਿਆ ਹੈਗਾ, ਇਹਦੇ ਨਾਲ ਤੁਹਾਡੀਆਂ ਜਿਹੜੀਆਂ ਬਿਮਾਰੀਆਂ ਨੇ ਬਹੁਤ ਹੱਦ ਤੱਕ ਉਹ ਕੰਟਰੋਲ ਹੋਣਗੀਆਂ। ਚਾਹੇ ਤੁਸੀਂ ਆਪਦੀ ਬਲਾਈਟ ਲਾ ਲਓ, ਸੀਥ ਬਲਾਈਟ ਲਾ ਲਓ, ਕਿਉਂਕਿ ਇਹਨੇ ਵੀਰੇ ਖੁਸ਼ਕ ਕਰ ਲੈਣਾ ਮੌਸਮ ਤੇ ਡੋਡੀ ਰੋਗ ਦਾ, ਇਹਦੇ ਨਾਲ ਬਹੁਤ ਹੱਦ ਤੱਕ ਤੁਹਾਡੇ ਕੰਟਰੋਲ ਹੋ ਜਾਣਾ। ਉਮੀਦ ਆ ਵੀਰੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।